ਨਾ ਨਾ ਕਰਿਆ ਕਰ ਯਾਰ, ਦੱਸ ਨਾ ਤਾਂ ਹੁਣ ਇਹਨੇ ਕਹਿਣ ਤੇ ਆ ਵੀ ਪਾਤਾ ਮੈਂ।
ਨਹੀਂ ਨਹੀਂ, ਪਾ ਦੇ ਨਾ ਪਾ, ਮੈਂ ਪੈਂਹਠ ਸੌ ਘੱਟ ਬਈ ਪੱਟ ਨਹੀਂ ਦੇਣੀ ਐਵੇਂ ਕੋਈ ਫਾਇਦਾ ਨਹੀਂ
ਚੱਲ ਕੋਈ ਗੱਲ
ਲੈ ਫੜ ਯਾਰ ਤੂੰ ਨਿੰਮੇ ਯਾਰ, ਫਿਰ ਹੁਣ ਸੌਦਾ ਉਹ ਸਹੀ ਆ।
ਹੈਗਾ। ਨਹੀਂ ਬਾਈ ਯਾਰ, ਉਹ ਨਹੀਂ, ਉਹ ਅੱਖੇ ਲੱਗ ਘਾਟਾ ਥੋੜਾ ਖਾਣਾ ਗੁਰੂਆ।
ਦੋ ਤਿੰਨ ਸੌ ਘੱਟ ਕਰਤੀ ਛੇ ਦੀ।
ਸੌ ਕਿਲੋਮੀਟਰ ਵਾਣ ਕੇ ਉਹ ਤਿੰਨ ਸੌ ਨੂੰ ਨਾਲ ਦੇ ਹੋਰ।
ਨੀ। ਦਸ ਨੌ ਦਸ ਕਿਲੋ ਪੱਟ ਆ ਯਾਰ, ਕੀ ਕਰੀ
ਤਿੰਨ ਸੌ ਘੱਟ ਛੇ ਦੀ ਕਰਤੀ ਹੈ, ਛੇ
ਨਹੀਂ ਯਾਰ,
ਜਾਂਦਾ ਦੱਸ ਆ ਮਾੜਾ ਮੋਟਾ।
ਦੀ ਪੂਰੇ ਦੀ ਕਹਿੰਦਾ।
ਛੇ ਦੀ ਪੂਰੀ, ਛੇ ਦੀ ਨਹੀਂ ਦੇਣੀ।
ਨਹੀਂ ਨਹੀਂ ਨਹੀਂ
ਤਿੰਨ ਸੌ ਹੋਰ ਪਾ ਦੇ ਕਹਿੰਦਾ।
ਛੇ ਦੀ
ਨਹੀਂ ਆ ਹੁਣ ਲੈ ਫੜ,
ਨਹੀਂ, ਇੱਕ ਮਿੰਟ
ਤਿੰਨ ਸੌ ਉੱਤੇ ਰੱਖ ਦੇ।
ਨਿਮੇੜ ਪਰਾਂ ਯਾਰ,
ਹੁਣ ਕਹਿਣਾ ਐ ਨਾ
ਨਵੇੜਤੀ ਯਾਰ।
ਨਿਮੇੜ ਬਾਪ ਫੜਾ
ਐ ਨਾ ਕਰਿਆ ਕਰ, ਮੇਰੀ
ਆ ਫੜ
ਨਹੀਂ ਬਾਈ ਯਾਰ,
ਇੱਧਰ ਗੱਲ ਸੁਣ ਲੈ, ਦੱਸ
ਤੂੰ ਰੱਖ ਰੱਖ।
ਲੈ ਦੱਸ ਹੁਣ ਰੱਖਾਂਗੇ ਪੈਸੇ, ਪੈਸੇ ਦਾ ਪੂਰੇ
ਰੱਖ ਲਿਆ ਕਰ। ਕੋਈ
ਤੂੰ ਐ ਕਰ,
ਕਰ।
ਜ਼ਿਆਦੇ ਓਲਾ ਹੋਵੇ ਨਾ ਤੇ ਮੈਂ ਵੀ ਕਹਿਦਾ ਯਾਰ ਓਲਾ ਵਿੱਚ ਹੀ ਯਾਰ, ਦੱਸ ਚੱਲ ਪਾ ਦਿੰਨੇ ਆ।
ਓਏ ਉਹ ਲੈ ਓਏ ਆ ਮੇਰੀ।
ਉਹ ਕਰੋ ਯਾਰ, ਐਂ ਨਾ ਕਰਿਆ ਕਰੋ।
ਸੁਣ ਗੱਲ,
ਥੋੜੇ ਜਿਹੇ ਪਿੱਛੇ ਹਟ ਕੇ ਖੜ ਜਾਣੇ ਆ।
ਆ ਫੜ ਨਿੰਮੇ ਯਾਰ, ਆ ਫੜ ਤਾਂ ਲੈ ਫਿਰ,
ਆਇਆ ਨਾ ਕਰਿਆ ਕਰ।
ਨਹੀਂ ਨਹੀਂ ਨਹੀਂ, ਫੜਨਾ
ਸੁਣ ਤਾਂ ਲੈ
ਗੱਲ
ਫੜਨਾ ਮੈਨੂੰ ਪਤਾ,
ਮੇਰੀ,
ਤਾਂ ਉਹ ਤਾਂ ਹੈਗਾ, ਵਧਾ ਕੇ
ਸੁਣ ਲਿਆ
ਸੁਣ ਲੈ ਬਸ,
ਅਸੀਂ ਪਹਿਲਾਂ ਦੇਈ
ਸੁਣ ਲਿਆ ਮੈਂ।
ਬਸ ਸੁਣ ਲੈ
ਨਾ ਨਾ
ਜਾਂਦੇ ਦਾ।
ਬਸ, ਪਾਲੇ ਫਿਰ ਚੁੱਪ ਕਰ।
ਨਾ ਨਾ, ਉਹ ਨਹੀਂ ਮੈਂ
ਯਾਰ ਇੰਨਾ ਵੀ ਕਰ ਸਕਦਾ, ਸਾਡਾ ਮਾਲ ਵੀ ਹੈ ਨਹੀਂ ਹੈ।
ਉਹਨੇ ਯਾਰ ਵਿਚਾਰੇ ਨੇ ਯਾਰ, ਉਹਨੂੰ ਕਾਹਨੂੰ ਮਾਰਦੇ ਯਾਰ ਹੁਣ ਉਹਨੂੰ ਬਹੁਤ ਮਹਿੰਗੀ ਛੇ ਸੌ ਨੂੰ ਹੀ ਪਈ ਜਾਂਦੀ ਹੈ ਗੁਰੂਆ।
ਓਏ ਉਹਨੂੰ ਵਿਚਾ ਉਹਨੇ ਮੈਂ ਤਾਂ ਤੇ ਰਹਿਣ ਦੇ ਮਹਿੰਗੀ ਤਾਂ ਬਾਈ, ਮਹਿੰਗੀ ਤਾਂ ਰਹਿਣ ਦੇ ਹੁਣ
ਲੈ ਫੜ
ਤੇ ਉਹ ਗੇੜੇ ਦਾ ਮਨਾ ਆਦਾ ਹੋਰ ਕੋਈ ਹੁਣ।
ਤਾਂ ਏਦਾਂ ਹੀ। ਆਪਾਂ ਨਫੇ ਨੂੰ ਵੇਚਣੀ ਭਰਾਵਾ, ਫਾਇਦਾ ਕੀ ਆ?
ਚੱਲ ਰਾਜੂ, ਲਿਖਾਈ ਕਰਾ ਦੂੰ ਯਾਰ।
ਨਹੀਂ ਲਿਖਾਈ
ਚੱਲ ਨਿਬੜ ਗਿਆ ਯਾਰ, ਫੜ ਲਾ।
ਚੱਲ ਜਾ, ਲਿਖਾਈ ਵੀ ਹੁਣ ਉਹਦੀ ਕੱਲੀ ਸੌ
ਨਹੀਂ ਨਹੀਂ, ਓਏ ਮੈਂ ਕਰਾ
ਫੜ ਲਾ ਯਾਰ।
ਘੱਟ ਲਾਈ ਮੈਂ।
ਦੂੰ ਲਿਖਾ, ਓਏ ਆਪੇ ਕਰਾ ਦੂੰ ਲਿਖਾਈ, ਮੈਂ ਆਪਦੀ ਕਰਾਊਂ ਆਪੇ ਆਪੇ ਆਪੋ ਆਪਣੀ ਕਰਾਵਾਂਗੇ, ਕਾਹਨੂੰ ਐਵੇਂ।
ਉਹ ਲਿਖਾਈ ਵੀ ਉਹਦੀ
ਚੱਲ ਐ ਕਰ, ਦੋ ਪਾਸੇ ਲਿਖਾਈ ਕਰਦੇ ਪੂਰੀ ਹੋ ਗਈ।
ਬਾਈ ਆਪਦੀ ਆਪਦੀ ਲੈ, ਐਵੇਂ ਕਰੋ ਤੁਸੀਂ। ਉਹ ਉਹ ਕੀ ਹੋ ਗਿਆ, ਉਹ ਕੀ ਹੋ ਗਿਆ, ਉਹ ਚੁੰਦਾ ਉਹ ਕੀ ਹੋ ਗਿਆ?
ਨਾ ਪਾਓ ਫਿਰ ਫਿਰ ਸੌ ਰੁਪਏ ਦਿੰਦਾ।
ਆਹ ਮੈਨੂੰ ਪਤਾ ਲੱਗ ਗਿਆ ਲੈ।
ਆ ਛੋਟੀਆਂ ਛੋਟੀਆਂ ਗੱਲਾਂ ਯਾਰ ਚੰਗੀਆਂ ਨਹੀਂ ਲੱਗਦੀਆਂ।
ਨਹੀਂ ਬਾਈ ਯਾਰ,
ਮੇਰੀ ਗੱਲ ਸੁਣ ਲਾ, ਐਡਾ
ਆ ਲਿਖਾਈ ਉਹਦੀ ਲਿਖਾਈ।
ਛੋਟੀਆਂ ਛੋਟੀਆਂ ਵੀ ਵੱਡੀਆਂ ਬਣਦੀਆਂ ਬਾਈ।
ਵਪਾਰੀ ਹੋ ਕੇ ਨਾ, ਉਹ ਮੇਰੀ ਗੱਲ ਸੁਣੇ ਕੋਲ ਜਾਂ ਤਾਂ ਕੋਈ ਓਲਾ ਵਿੱਚ ਤੇ ਤੂੰ ਮੈਨੂੰ ਤਾਂ ਕਹਿ,
ਫੇਰ
ਨਹੀਂ ਨਹੀਂ ਨਹੀਂ
ਫੇਰ ਮੇਰੇ ਮੈਨੂੰ ਲਾਹਨਤ ਦੇ ਯਾਰ ਰਾਜੂ ਯਾਰ, ਤੂੰ ਓਲਾ ਰੱਖਦਾ ਗੱਲ 'ਚ ਯਾਰ, ਕੀ ਫਿਰ ਦੱਸ ਯਾਰ।
ਬਾਈ, ਮੇਰੀ ਗੱਲ ਮੈਂ ਤੈਨੂੰ ਕਹਿਦਾ, ਜਦੋਂ ਤੇਰਾ ਵੱਜਦਾ ਰਾਤਾਂ ਨੂੰ
ਸੁਣ ਗਣਾ
ਉਹ ਯਾਰ ਤੈਨੂੰ ਆਸਤਾ ਹੁਣ ਮੱਲੋ ਮੱਲੀ ਪੂਰੇ ਛੇ ਦੀ ਹੋ
ਵੇਖ ਲੈਣਾ ਫਿਰ ਕਿੰਨੇ।
ਆ ਫੜ, ਆ ਫੜ, ਛੇ ਦੀ ਲਿਖਾਈ ਹੋਏ ਤੇਰੀ ਹੋ,
ਗਈ ਲਿਖਾਈ ਤੇਰੀ ਹੋ
ਉਹ ਕੋਈ ਹੋਰ ਤਿੰਨ ਘੰਟੇ ਬਸ ਹੋ ਗਈ ਯਾਰ,
ਲਿਖਾਈ ਤੇਰੀ ਹੋ ਗਈ ਫਿਰ ਹੁਣ ਸੌ ਦੋ
ਹੋਰ ਯਾਰ
ਓਏ ਹੋ ਗਈ, ਹੋ ਗਿਆ, ਹੋ ਗਈ, ਹੋ ਗਿਆ।
ਫੜ ਲਾ ਯਾਰ,
ਜਾ ਵਿਚਾਰੇ ਨੂੰ ਪੁੱਛਿਆ ਵੀ ਨਹੀਂ ਯਾਰ।
ਉਹ ਉਹ ਮੇਰੀ ਗੱਲ ਸੁਣ, ਉਹ ਗੱਲ ਸੁਣ ਮੇਰੀ, ਮੇਰੀ ਤਾਂ ਸੁਣ, ਮੇਰੀ ਤਾਂ ਸੁਣ।
ਉਹ ਸਾਢੇ ਤਿੰਨ ਸੌ ਯਾਰ ਲਿਖਾਈ ਇਹ ਸੌ ਦੇ ਦੇ।
ਬਾਰਾਂ ਪੜਿਆ ਮੈਂ, ਠੀਕ ਹੈ ਨਾ, ਤੇ ਗਿਆਰਾਂ ਫੇਲ ਆ।
ਗਿਆਰਾਂ ਫੇਲ, ਬਾਰਾਂ ਪੜਿਆ,
ਆਹੋ, ਅੱਧਾ ਘੰਟਾ ਉਹੀ ਲਿਖਾਈ, ਉਹ ਗੱਲ ਉੱਥੇ ਨੂੰ ਤੁਰਿਆ ਉਹਦਾ ਕੰਮ।
ਫੇਰ ਤੂੰ
ਬਾਰਾਂ ਪੜਿਆ, ਗਿਆਰਾਂ
ਮੈਂ ਤੈਨੂੰ
ਤੂੰ ਫਿਰ
ਫੇਲ ਆ,
ਕਹੀ ਜਾਂਦਾ,
ਫੇਰ ਕੀ ਹੋ ਗਿਆ ਹੁਣ?
ਇੱਕ ਸਾਲ ਹੀ ਪੜਿਆ ਹੋਇਆ।
ਲੈ ਤੈਨੂੰ ਕਹੀ ਦਾ ਜਾਣਾ।
ਇੱਕ ਸਾਲ ਹੀ ਪੜਿਆ
ਸੌ ਦਾ ਹੋਰ ਦੇ ਦੇ ਬਲ ਲਿਖਾਈ ਤੂੰ।
ਲਾਸਟ ਦੇ ਘੰਟੇ ਗਿਆਰਾਂ ਫੇਲ ਹੋ ਗਈਆਂ। ਨਹੀਂ ਬਾਈ, ਜੇ ਲਿਆਣੀ ਨਾ, ਮੇਰੀ ਗੱਲ ਸੁਣ ਲੈ, ਪੂਰਾ ਕਰਾ ਦੇ ਛੇ ਤੇ ਲਿਖਾਈ ਬਾਈ ਦੀ ਹੋਣੀ, ਨਹੀਂ ਤਾਂ ਨਹੀਂ ਫੇਰ
ਨਹੀਂ ਆਏ ਨਾ।
ਆ ਲੈ ਦੋ ਸੌ ਘੱਟ ਛੇ ਦੀ ਲਿਖਾਈ ਉਹਦੀ, ਲਿਖਾਈ ਉਹਦੀ ਦੋ ਸੌ ਘੱਟ।
ਨਹੀਂ। ਮੈਂ ਤਾਂ ਪੂਰੇ ਆ ਤੇ ਪੈਸੇ ਹੀ ਲੈਣੇ ਬਾਬੇ, ਉਹ ਵੀ ਘਰੋਂ ਨਹੀਂ।
ਮੈਂ
ਉਹ ਨਹੀਂ, ਉਹ ਯਾਰ ਉਹਨਾਂ ਦੇ ਉਹ ਚੁੱਪ,
ਆ ਉਰੇ ਫੜਾ ਯਾਰ, ਓਏ ਉਰੇ
ਉਹ ਯਾਰ ਨਿਬੜਿਆ,
ਉਹ ਚੁੱਪ, ਉਹ ਨਹੀਂ
ਲਿਆ, ਓਏ ਛੱਡ,
ਉਹ ਯਾਰ
ਰਹਿਣ ਦੇ ਯਾਰ, ਉਹ
ਖੜ ਜੀ ਰਾਜੂ, ਉਹ ਕਰ
ਓਏ ਛੱਡ ਯਾਰ, ਨਹੀਂ
ਰਹਿਣ ਦੇ।
ਉਹ ਰੋਕ
ਓ ਯਾਰ,
ਉਹ ਖਾਦਾ ਸਿੱਧਾ ਹੋਇਆ ਪਿਆ
ਰੋਕ
ਓ ਯਾਰ,
ਕੰਮ
ਮੰਨ ਤਾਂ ਜਾ ਰਾਜਾ ਯਾਰ।
ਓ ਯਾਰ, ਓ ਯਾਰ, ਤੂੰ ਹੁਣ ਹੁਣ ਮੈਂ ਲੈਣੀ ਨਹੀਂ ਯਾਰ, ਛੱਡ ਦੇ ਯਾਰ।
ਹਾਂ ਸੁਣਾ ਓਏ ਹੋਇਆ ਪਿਆ ਸੁਣਾ ਸੁਣਾ ਤਾਂ ਦੇ ਮੈਨੂੰ ਕੀ
ਯਾਰ,
ਓ ਯਾਰ ਛੱਡ ਦੇ ਯਾਰ ਬੰਦਾ।
ਸੁਣਾਉਣਾ।
ਉਹ ਇੱਕ
ਹੁਣ ਯਾਰ।
ਆ ਪੱਲਿਓਂ ਪਾਦਾ ਗੁਰੂਆ ਸੌ ਰੁਪਇਆ ਮੈਂ ਤਾਂ
ਨਾ ਨਾ ਆਪਾਂ ਉਹ ਨਹੀਂ ਆ ਬਾਈ, ਪੂਰਾ ਛੇ ਆਪਦਾ ਲੈਵਲ, ਲਿਖਾਈ ਉਹ ਤੁਹਾਡੀ ਆ, ਸਿੱਧੀ ਗੱਲ ਆ।
ਪੂਰਾ ਠੀਕ ਕਰਤਾ ਹੁਣ ਤਾਂ।
ਮੈਂ ਦਸ ਰੁਪਈਏ ਵੀ ਨੀ ਭਰਾਵਾ ਚੋਂ ਘੱਟ ਕਰਨੇ। ਹਾਂ
ਠੀਕ ਹੈ, ਜਦੋਂ ਹਾਂ ਹੀ ਨਹੀਂ ਕਰਦਾ ਯਾਰ।
ਚਲੋ ਹੈ ਨਹੀਂ ਯਾਰ।
ਉਹ ਮੈਂ ਚੋਂ ਨਫਾ ਥੋੜਾ ਲਿਆ ਕੋਈ।
ਆ ਪੱਲਿਓਂ ਸੌ ਪਾ ਕੇ ਦਿੰਦਾ ਸੀ ਮੈਂ।
ਲੈ
ਬੰਦਰ ਪਾਉਂਦੇ ਸੀ ਮੈਂ ਚੱਲ ਲਿਖਾਈ।
ਤੂੰ ਰਹਿਣ ਜਾ, ਫੜ ਲੈ ਪੱਟ ਲੈ ਪੱਟ ਲੈ ਆਪਣਾ।
ਨਹੀਂ, ਅੜੀ ਕਰਕੇ ਪੈਸਿਆਂ ਦੀ ਗੱਲ ਹੁਣ ਅੜੀ ਕਰਕੇ ਅੜੀ ਹੋ ਗਈ ਪੈਸਿਆਂ ਦੀ।
ਬਾਬਾ ਦੀ ਗੱਲ ਅੜੀ ਕਰ ਵੇ ਅੜੀ।
ਲੈ ਵੀ ਅੜੀ ਪੂਰੀ ਅੜੀ ਅੜੀ, ਸੌ ਪਿੱਛੇ ਅੜੀ ਹੋ ਗਈ ਤੇ ਜਮਾਂ ਸੌਦਾ ਹੋਇਆ ਵਾ।
ਮੈਂ ਬਾਈ, ਮੈਂ ਪਤਾ ਕੀ ਗੱਲ ਆ, ਪੰਜ ਸੌ ਹਜ਼ਾਰ ਨੂੰ ਮੈਂ ਹੁਣ
ਤੇ ਉਧਰੋਂ ਨਿੰਮਾ ਨਹੀਂ ਮੰਨਿਆ ਤੇ ਉਧਰ ਰਾਜੂ ਨਹੀਂ ਮੰਨਦਾ, ਤੇ ਸੌ ਪਿੱਛੇ ਜਿਹੜੀ ਇਹ ਅੜੀ ਕਰ ਗਏ। ਗੱਲ ਸੌ ਰੁਪਈਏ ਦੀ ਨਹੀਂ, ਇਹ ਗੱਲ ਹੈਗੀ ਅੜੀ ਦੀ। ਅੜੀ ਕਰ ਗਏ ਆ ਮੁੰਡੇ ਹੁਣ। ਤੇ ਉਹ ਹੁਣ ਵੇਖੋ ਕੀ ਬਣੂਗਾ। ਹਜੇ ਸੌ ਤਾਂ ਪੂਰਾ ਦੇਤਾ ਸੀਗਾ ਤੇ ਪੂਰੀ ਅੜੀ ਆ, ਜਿਵੇਂ ਕਹਿੰਦੇ ਅੜੀ ਅੜੀ ਨਹੀਂ, ਅੜੀ ਅੜੀ ਅੜੀ, ਇਹ ਅੜੀ ਅੜੀ ਹੋਈ ਅੱਜ ਪੂਰੀ।
ਦੇ ਤਾਂ ਫਿਰ ਆਹੋ ਸਹੀ ਆ, ਛੇ ਤਾਂ ਕਹੀ ਜਾਂਦੇ ਆ।
ਉਧਰ ਵੀ ਅੜੀ, ਇੱਧਰ ਵੀ ਅੜੀ,
ਖੋਲ ਲਾ ਰੱਸਾ, ਖੋਲ ਲਾ।
ਅੜੀ ਉੜੀ ਵਾਲੇ ਉਹ ਤਾਂ ਛੇ ਦਾ ਮੰਗੀ ਆ, ਉਹ ਦੇਈ ਤਾਂ ਦੇ ਤਾ ਤੂੰ।
ਪੁੱਛ ਇਹਨੂੰ ਪਰ ਅਰੇ ਹਾਂ, ਚੱਲ ਲੈ ਆਦੇ ਪੈਸੇ ਜਿੰਨੇ।
ਸਿਰੇ ਚੜ੍ਹ ਹੀ ਗਿਆ।
ਪੁੱਛ ਪੁੱਛ ਪੁੱਛ।
ਤੇ ਪਰ ਚੜਿਆ ਬਹੁਤ ਜ਼ਬਰਦਸਤੀ ਨਾਲ, ਪੂਰਾ ਜ਼ੋਰ ਲੱਗ ਗਿਆ ਤਿੰਨਾਂ ਚਾਰਾਂ ਬੰਦਿਆਂ ਦਾ। ਤੇ ਰਾਜੂ ਖਰੀਦਦਾ ਸੀ ਤੇ ਨਿੰਮੇ ਦੀ ਸੀਗੀ ਪੱਠ। ਪਹਿਲਾਂ ਜਿਹੜੀ ਪੱਠ ਆ ਗੱਡੀ ਦੇ ਵਿੱਚੋਂ ਲਾਹ ਲਈ। ਸੌਦਾ ਕਹਿੰਦੇ ਵੀ ਨਹੀਂ, ਸੌ ਪਿੱਛੇ ਜਿਹੜਾ ਸੌਦਾ ਜਮਾਂ ਉਹਦੇ ਕਹਿਣਾ ਵੀ ਅੜ ਗਿਆ ਸਿਰੇ ਤੇ ਜਾ ਕੇ। ਹੁਣ ਜਿਹੜਾ ਸੌ ਪਿੱਛੇ ਹੁਣ ਫੇਰ ਦੇਖਦੇ ਕੀ ਬਣਦਾ। ਹੁਣ ਦੋਨੇ ਬੰਦੇ ਉਧਰ ਵੀ ਗੱਡੀ 'ਚ ਬੈਠਾ, ਨਿੰਮਾ ਵੀ ਕਹਿੰਦਾ ਵੀ ਤੂੰ ਘੱਟ ਪੱਠ ਨਹੀਂ ਦੇਣੀ, ਉਹਦੀ ਵੀ ਗੱਡੀ ਸਟਾਰਟ ਆ ਤੇ ਦੂਜੀ ਗੱਡੀ ਜਿਹੜੀ ਉਹ ਖੜੀ ਆ।
ਹਾਂਜੀ।
ਜਾ ਭਰਾਵਾ, ਪੱਲੇ ਪਾ ਕੇ ਦੇ ਦੇ, ਨਾ ਲਈਏ ਲਿਖਾਈ ਤਾਂ ਤੂੰ ਇਹਦਾ ਮਾਲ ਹੀ ਐਂਡ ਤੇ ਸਹੀ ਗੱਲ ਆ।
ਤੇ ਹੁਣ ਪਤਾ ਨਹੀਂ ਕੀ ਬਣਦਾ, ਗੋਪੀ ਲਈ ਆਉਂਦਾ ਪੈਸੇ। ਹਾਂ, ਹੁਣ ਦੱਸੋ ਵੀ ਕੀ ਹੋਇਆ ਐਂਡ, ਹੁਣ ਦੱਸੋ।
ਬਸ ਇਹ ਯਾਰ ਦੀ ਕਰਤੀ ਜੀ।
ਹੁਣ ਛੇ ਹਜ਼ਾਰ ਦੀ ਕਰਤੀ ਲਾਈਵ ਦੋ ਤਾਂ ਪੂਰੇ ਛੇ ਹਜ਼ਾਰ ਦੀ ਕਰਤੀ ਹੁਣ ਪੱਠ।
ਹਾਂ।
ਤੇ ਪੱਠ ਪਹਿਲਾਂ ਕਦੇ ਦੋ ਸੌ ਘੱਟ, ਕਦੇ ਸੌ ਘੱਟ ਤੇ ਚੱਲੀ ਜਾਂਦਾ ਇਹ ਕੰਮ। ਤੇ ਹੁਣ ਪੂਰੇ ਛੇ ਹਜ਼ਾਰ ਦੀ ਗੋਪੀ ਕਹਿੰਦੇ ਪੱਠ ਕਰਤੀ ਆ। ਉਹਦੇ ਪੱਠ ਹੀ ਤੁਹਾਨੂੰ ਦਿਖਾਉਣੇ ਆ, ਗੱਡੀ ਚੋਂ ਲਾਉਣੇ ਆ।
ਆ ਮੜਾ
ਦੇਖੋ, ਆਹ ਨਿੰਮੇ ਦੀ ਗੱਡੀ ਆ। ਅੱਗੇ ਨਿੰਮੇ ਦੀ ਗੱਡੀ ਲਿਆ ਕੇ ਚੜਾਈ ਸੀ ਇਹਨਾਂ ਨੇ, ਉਹ ਉਹ ਗੱਡੀ ਚੋਂ ਲਾਹ ਕੇ, ਤੇ ਹੁਣ ਨਿੰਮੇ ਦੀ ਗੱਡੀ ਚੋਂ ਲਾਹ ਕੇ ਉਹ ਗੱਡੀ ਚੜਾਉਣ ਲੱਗੇ ਆ। ਤੇ ਪੱਠ ਦਾ ਸੌਦਾ ਕੀ ਸੀ, ਮੈਂ ਕਹਿੰਦਾ ਵੀ ਸਿਰਾ ਹੀ ਆ ਜਮਾਂ ਸੌਦਾ। ਕਦੇ ਕਦੇ ਉਹ ਗੱਡੀ 'ਚ ਪੱਠ ਤੇ ਕਦੇ ਉਸ ਗੱਡੀ 'ਚ ਪੱਠ, ਤੇ ਪੈਸੇ ਕਿਤੇ ਨਿੰਮੇ ਦੇ ਹੱਥ 'ਚ ਤੇ ਕਿਤੇ ਗੋਪੀ ਦੇ ਹੱਥ ਤੇ ਕਿਤੇ ਰਾਜੂ ਦੇ ਹੱਥ 'ਚ।
ਪੈਸੇ ਟਿਕੇ ਨਹੀਂ ਇਹਨਾਂ ਦਾ
ਪੈਸੇ
ਪੈਸੇ ਨਹੀਂ ਟਿਕੇ ਤੇ ਪੱਠ ਵੀ ਨਹੀਂ ਟਿਕਣ ਦਿੱਤੀ ਪਤੰਦਰਾਂ ਨੇ।
ਹੈ।
ਕਦੇ ਗੱਡੀ ਉਸ 'ਚ ਲਾ ਕੇ ਸੁੱਟ ਲੈਂਦੇ, ਕਿਤੇ ਇਹ 'ਚ ਕਰ ਲੈਂਦੇ।
ਗੱਡੀਆਂ ਬਦਲਮੀਆਂ।
ਤੇ ਹੁਣ ਜਾ ਕੇ ਐਂਡ ਹੋਇਆ ਸੌਦੇ 'ਚ। ਆਹ ਹੁਣ ਚੱਲੀ ਆ ਪੱਠ ਸਹੀ ਟਿਕਾਣੇ ਤੇ ਆਪਦੇ ਤੇ। ਆਹ ਦੇਖ ਸਕਦੇ ਆ ਹੁਣ ਜਿਹੜੀ ਪੱਠ ਸਹੀ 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 ਟਿਕਾਣੇ ਤੇ ਹੁਣ ਜਿਹੜੀ ਪੱਠ ਪਹੁੰਚੀ ਆ।
ਇਹ ਇਹ ਸਾਰੇ ਸਿਆਪੇ ਤੇਰੇ ਹੀ ਪਾਏ ਵੇ ਆ।
ਆਹ ਲਓ ਜੀ, ਹੁਣ ਹੁਣ ਸੇ ਜਿਹੜੀ ਪੱਠ ਨਾ ਸਹੀ ਟਿਕਾਣੇ ਤੇ ਪਹੁੰਚ ਗਈ ਰਾਜੂ ਕੋਲੇ।
ਫਿਰ ਰਾਜੂ ਨੂੰ ਪੁੱਛੀ ਮੜਾ ਕਿਵੇਂ ਲੱਗਿਆ ਮਾਂ ਨੂੰ ਸਾਰਾ।
ਹੋਰ ਰਾਜੂ, ਸਤਿ ਸ਼੍ਰੀ ਅਕਾਲ ਬਈ, ਕਿਵੇਂ ਲੱਗਾ ਪ੍ਰੋਗਰਾਮ ਮੰਡੀ?
ਸਤਿ ਸ੍ਰੀ ਅਕਾਲ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ। ਹਰ ਬੁੱਧਵਾਰ ਇੱਥੇ ਆਓ ਬਾਈ, ਬਹੁਤ ਵਧੀਆ ਮੇਲਾ ਲੱਗਦਾ, ਬਹੁਤ ਵਧੀਆ ਇੱਥੇ ਬੰਦੇ ਆ, ਬਹੁਤ ਵਧੀਆ ਇੱਕ ਦੂਜੇ ਦੀ ਹੈਲਪ ਕਰਦੇ ਆ। ਠੀਕ ਹੈ, ਵੱਧ ਚੜ ਕੇ ਇੱਥੇ ਆਓ ਬਾਈ।
Thank
ਇਹ ਗੱਭਣ ਬੱਕਰੀਆਂ, ਸੂਣ ਵਾਲੀਆਂ ਬੱਕਰੀਆਂ, ਕਾਟੂ ਮਾਲ ਇੱਥੇ ਵਾਧੂ ਹੈ।
ਓਕੇ ਜੀ, ਹੁਣ ਆਪਾਂ ਨਿੰਮਾ ਕਿੱਧਰ ਗਿਆ?
ਉਹਦੇ ਜਿਹੜਾ
ਨਿੰਮੇ, ਓਏ ਨਿੰਮੇ, ਨਹੀਂ ਰੌਲਾ ਕਾਹਦਾ ਸੀ ਇੰਨਾ, ਇਹ ਦੱਸ ਪਹਿਲਾਂ ਹੁਣ ਤੁਹਾਡਾ।
ਇੱਥੇ ਕਾਹਦਾ ਰੌਲਾ ਹੀ ਕੱਲਾ ਇੱਕ ਸੌ ਰੁਪਈਏ ਦਾ।
ਆ ਜਿਹੜਾ ਪੱਠ ਸੀ ਕਿਤੇ ਉੱਧਰ ਕਿਤੇ ਉੱਧਰ। ਸੌ ਰੁਪਏ ਨਹੀਂ, ਰੌਲਾ ਸੀ ਕਿ ਅੜੀ ਸੀ?
ਨਹੀਂ ਨਹੀਂ, ਆੜੀ ਕਰ ਲੋ ਜਾਂ ਜੋ ਮਰਜ਼ੀ ਕਰ ਲੋ, ਉਹੀ ਵੀ ਪੈਸੇ ਪੂਰੇ ਆਪਾਂ ਕਰਦੇ, ਪੂਰੇ ਪੈਸੇ ਪੂਰੇ ਦੇ ਬਾਈ ਕਹਿੰਦਾ ਸੌ ਘੱਟ ਦੇਣ।
ਹਾਂ, ਹੁਣ ਪੂਰੇ ਹੋ ਗਏ?
ਹਾਂ, ਪੂਰੇ ਹੋ ਗਏ।
ਜਮਾ ਪੂਰੇ ਆ, ਘੱਟ ਵੱਧ ਤਾਂ ਨਹੀਂ ਹੁਣ?
ਹਾਂ, ਨਾ ਨਾ।
ਤੇ ਕਿਵੇਂ ਰਿਹਾ ਮੰਡੀ ਦਾ ਮਾਹੌਲ ਅੱਜ, ਤੈਨੂੰ ਕਿਵੇਂ ਲੱਗਿਆ?
ਮੰਡੀ ਬਾਈ ਬਹੁਤ ਵਧੀਆ ਬਾਈ, ਮਾਹੌਲ ਵਧੀਆ। ਅੱਠ ਨੌ ਸੌਦੇ, ਅੱਠ ਨੌ ਪਸ਼ੂ ਵਿਕ ਗਏ ਆ ਤੇ ਦੋ ਤਿੰਨ ਆਪਾਂ ਖਰੀਦ ਲਏ।
ਠੀਕ ਹੈ, ਚਲੋ ਕੱਲੇ ਦੇ ਤੇਰੇ ਦੇ ਦਸ ਬਾਰਾਂ ਸੌਦੇ ਕਰ ਗਿਆ ਜਾਨੀ ਕਿ।
ਹਾਂ ਹਾਂ, ਕਰ ਗਏ ਹਾਂ।
ਠੀਕ ਹੈ ਜੀ, ਧੰਨਵਾਦ ਜੀ। ਆਹ ਦੋਸਤ ਨਿੰਮੇ ਦੀ ਗੱਡੀ ਸੀਗੀ, ਆਹ ਇੱਧਰ ਰਾਜੂ ਦੀ ਖੜੀ ਆ। ਤੇ ਗੱਡੀ 'ਚ ਗੱਡੀ ਵੱਜਣ ਵਾਲੀ ਗੱਲ ਸੀ ਅੱਜ ਤਾਂ। ਕਦੇ ਉਹ ਕ- ਕਹਿੰਦੇ ਵੀ ਪੱਠ ਲਾ ਤੇ ਕਿਤੇ ਉਹ ਕਹਿੰਦੇ ਮੈਂ ਨਹੀਂ ਲਾਉਣੀ, ਤੇ ਉਹ ਕਹਿੰਦੇ ਇੱਧਰ ਆ।